ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਮਸਤ ਹੋਗੇ ਤੇ ਮਸਤ ਹੋਗੇ। ਤੇ ਫਾਈਨਲੀ ਅੱਜ ਉਹ ਦਿਨ ਆ ਗਿਆ ਜਿੱਦਣ ਮੈਂ ਤੁਹਾਨੂੰ ਵਿਖਾਉਂਗੀ ਆਪਣੇ ਘਰ ਦਾ ਸਾਰਾ home tour. ਤੇ ਚਲੋ ਆਜੋ ਕਰਦੇ ਹਾਂ ਸ਼ੁਰੂਆਤ। ਸਤਿ ਸ਼੍ਰੀ ਅਕਾਲ ਜੀ, ਆ ਗਈ ਹਾਂ ਮੈਂ ਬਾਹਰ। ਆਹ ਵੇਖੋ ਜੀ, ਕਿਚਨ ਗਾਰਡਨ ਆ ਮੇਰਾ ਛੋਟਾ ਜਿਹਾ ਉੱਥੋਂ ਤੱਕ। ਤੇ ਆਹ ਵਾ ਸਾਡੀ ਬਾਹਰੋਂ ਲੁੱਕ ਸਾਡੇ ਘਰ ਦੀ। ਤੇ ਚਲੋ ਖੋਲ ਲੈਂਦੇ ਆ ਗੇਟ। ਗੇਟ ਖੋਲ ਕੇ ਕੁਛ ਇਦਾਂ ਤਰ੍ਹਾਂ ਲੱਗਦਾ ਵਾ ਸਾਡਾ ਘਰ। ਇਦਾਂ ਜੀ ਘਰ ਸਾਡਾ। ਤੇ ਗੇਟ ਵੜਦਿਆਂ ਹੀ ਆਹ ਕਾਰਨਰ ਆਉਂਦਾ ਵਾ, ਉੱਥੇ ਲਾਈ ਆ ਗੱਡੀ। ਵੈਸੇ ਉਹ ਜਿੱਥੇ ਗ੍ਰੀਨ ਕਲਰ ਦਾ ਪਰਦਾ ਲੱਗਾ ਉੱਥੇ ਗੱਡੀ ਹੁੰਦੀ ਆ। ਤੇ ਉਹਦੇ ਨਾਲ ਹੀ ਆਹ ਗੇਟ ਦੇ ਨਾਲ ਹੀ ਬਿਲਕੁਲ ਬਾਹਰੋਂ ਆਉਂਦਿਆਂ ਹੀ ਆਹ ਸਾਡੇ ਵਾਸ਼ਰੂਮ ਨੇ। ਉਹ ਚੌਂਕਾ ਏ, ਪਰੇ ਪਰਦੇ ਲੱਗੇ ਆ। ਤੇ ਆਹ ਅੰਬ ਦਾ ਪੇੜ ਆ। ਆਹ ਵੇਖੋ ਕਿੰਨੇ ਅੰਬ ਲੱਗੇ ਨੇ ਇਹਨੂੰ। ਲਓ ਜੀ, ਆਹ ਹੋ ਗਿਆ ਸਾਡਾ ਬਾਹਰੋਂ ਵਿਊ। ਉਸ ਤੋਂ ਬਾਅਦ ਚੱਲਦੇ ਆਂ ਆਪਾਂ ਅੰਦਰਾਂ ਵੱਲ ਨੂੰ। ਆਹ ਸਾਡੀ ਹੋ ਗਈ ਗੈਲਰੀ। ਬਾਹਰੋਂ ਆਉਂਦਿਆਂ ਪਹਿਲੋਂ ਗੈਲਰੀ ਚ ਐਂਟਰ ਹੋਈਦਾ, ਉੱਥੇ ਲੱਗੀ ਆ ਬਾਬਾ ਜੀ ਦੀ ਫੋਟੋ। ਆਹ ਬੈੱਡ ਰੱਖਿਆ ਵਾ, ਇੱਕ ਮੰਜਾ ਖੜਾ ਕਰ ਦਈਦਾ। ਆਹ ਕਿਚਨ ਦਾ। ਚਲੋ ਜੀ, ਆ ਗਿਆ main door. Main door enter ਹੁੰਦਿਆਂ ਹੀ ਪਰਦੇ ਲੱਗੇ ਨੇ। ਐਂਟਰ ਹੁੰਦਿਆਂ ਹੀ ਬਾਬਾ ਜੀ ਦੀ ਆ ਜਾਂਦੀ ਆ ਫੋਟੋ ਤੇ ਨਾਲ ਹੀ ਟਾਈਮ ਪੀਸ ਆ। ਜਦੋਂ ਆਪਾਂ ਇਸ ਡੋਰ ਦੇ ਨਾਲ ਐਂਟਰ ਹੁੰਨੇ ਆ ਮੇਨ ਡੋਰ ਦੇ, ਉਦੋਂ ਆਉਂਦਾ ਵਾ ਸਾਡਾ ਵਾਲਾ ਟੇਬਲ, ਜਿਹਦੇ ਉੱਤੇ ਬੱਚਿਆਂ ਦੇ ਬੈਗ ਹੁੰਦੇ ਆ। ਤੇ ਨਾਲ ਹੀ ਆ ਅਲਮੀਰਾ ਵਾ, ਇਹ ਮੇਰੇ ਦਾਜ ਦੀ ਸੀ। ਇਹਦੇ ਵਿੱਚ ਹੁਣ ਬੱਚਿਆਂ ਦੇ ਘਰ ਪਾਉਣ ਵਾਲੇ ਕੱਪੜੇ ਹੁੰਦੇ ਆ। ਤੇ ਉਹ ਲੱਗੀਆਂ ਨੇ ਵਾਲ ਤੇ ਪਿਕਚਰਾਂ ਮੇਰੀਆਂ, ਬੱਚਿਆਂ ਦੀਆਂ। ਇਹ ਮੇਰੀ ਤੇ ਸਰਦਾਰ ਜੀ ਦੀ ਵੱਡੀ ਫੋਟੋ ਲੱਗੀ ਆ। ਤੇ ਇਸ ਆਹੀ ਡੋਰ ਆ ਜਿੱਥੇ ਮੈਂ ਖੜੀ ਆ ਹਜੇ, ਇੱਥੇ ਲੱਗਾ ਵਾ ਆ ਬੈੱਡ।
ਤੇ ਉਹ ਪਿਆ ਵਾ ਕਾਕਾ, ਛੋਟਾ ਜਿਹਾ ਟੈਡੀ, ਕਿਰਨ ਦਾ ਫੇਵਰੇਟ। ਤੇ ਐਂਟਰ ਹੁੰਦਿਆਂ ਨਾਲ ਹੀ ਇੱਥੇ ਕਿਚਨ 'ਚ ਵੜ ਜਾਈਦਾ ਵਾ। ਏਦਾਂ ਦਾ ਕੁਛ ਮੇਰੀ ਕਿਚਨ ਦਾ ਵਿਊ ਆ। ਜੇ ਕੋਈ ਕਮੀ ਪੇਸ਼ੀ ਹੋਈ ਤੇ ਫਿਰ ਤੁਸੀਂ ਜ਼ਰੂਰ ਦੱਸਿਓ। ਲਓ ਜੀ, ਆਹ ਸਾਡੀ ਕਿਚਨ ਆ ਤੇ ਆਹ ਫਰਿੱਜ ਆ। ਕਿਚਨ ਦੇ ਜਸਟ ਨਿਕਲਦਿਆਂ ਹੀ ਇੱਕ ਫੇਰ ਬੈੱਡਰੂਮ ਆ ਜਾਂਦਾ ਵਾ। ਇਹਨੂੰ ਐਜ ਏ ਸਟੋਰ ਯੂਜ਼ ਕਰਨ ਡੇ ਆ। ਤੇ ਆ ਲਓ ਜੀ, ਆਹ ਪੇਟੀ ਪਈ ਆ, ਟਰੰਕ ਪਏ ਨੇ, ਆਹ ਚੋਲਾਂ ਵਾਲਾ ਡਰਮ ਆ, ਪੱਖਾ, ਆ ਮੇਰੀ ਕਢਾਈ ਵਾਲੀ ਮਸ਼ੀਨ। ਇੱਥੇ ਇੱਕ ਮੰਜਾ ਲੱਗਾ ਤੇ ਪਿੱਛੇ ਇੱਕ ਚਦਰਾ ਲੱਗਾ ਤੇ ਚਦਰੇ ਦੇ ਪਿਛਲੇ ਪਾਸੇ ਇੱਕ ਹੋਰ ਦਰਵਾਜ਼ਾ ਜਿਹੜਾ ਹਜੇ ਫਿਲਹਾਲ ਸਾਡਾ ਨਹੀਂ ਨਿਕਲਿਆ, ਉਹਦੇ ਪਿੱਛੇ ਸਟੋਰ ਆ। ਤੇ ਆ ਮੰਜਾ ਖੜਾ ਕੀਤਾ ਇੱਥੇ, ਸਰਦਾਰ ਜੀ ਦੇ ਜਿਹੜੇ ਫੌਜ ਵਾਲੇ ਟਰੰਕ ਹੁੰਦੇ ਨੇ ਉਹ ਪਏ ਆ। ਆਹ ਸ਼ੂ ਰੈਕ ਰੱਖਿਆ ਵਾ ਇੱਥੇ, ਇੱਥੇ ਰੱਖ ਦਿੰਨੀ ਆ ਮੈਂ ਰੋਜ਼ ਬਿਸਤਰੇ, ਇੱਥੇ ਬੈੱਡ ਤੇ ਕੋਈ ਨਹੀਂ ਪੈਂਦਾ। ਆਹ ਨੇ ਸਾਡੀਆਂ ਪੁਰਾਣੀਆਂ ਕੁਝ ਪਿਕਚਰਾਂ ਮੇਰੇ ਬੱਚਿਆਂ ਦੀਆਂ, ਛੋਟਿਆਂ ਹੁੰਦਿਆਂ ਦੀਆਂ, ਤੇ ਆਹ ਸਾਡੀ ਮੇਰੀ ਪਹਿਲੋਂ ਦੀ ਪਿਕਚਰ ਆ ਤੇ ਇਹ ਮੇਰੇ ਸਰਦਾਰ ਜੀ ਦੀ। ਤੇ ਆਹ ਵਾ ਸਾਡੇ ਆਹ ਡੈਡੀ ਜੀ, ਸਾਡੇ ਸਹੁਰਾ ਸਾਹਿਬ। ਤੇ ਆਹ ਪਿਕਚਰ ਵਿਖਾਉਣੀ ਆ ਮੈਂ ਤੁਹਾਨੂੰ, ਬਹੁਤ ਪੁਰਾਣੀ। ਮੇਰੇ ਹੱਥਾਂ ਵਿੱਚ ਚੂੜਾ ਸੀ ਉਦੋਂ, ਨਵਾਂ ਨਵਾਂ ਸਾਡਾ ਵਿਆਹ ਹੋਇਆ ਸੀ। ਮੇਰੇ ਦਿਓਰ ਖੜੇ ਆ ਤੇ ਮੰਮੀ ਡੈਡੀ ਤੇ ਮੇਰੇ ਹਸਬੈਂਡ। ਤੇ ਇਹ ਫੋਟੋ ਮੇਰੇ ਵਾਸਤੇ ਬਹੁਤ ਮਾਇਨੇ ਰੱਖਦੀ ਆ, ਸਾਡੀ ਫੈਮਿਲੀ ਪਿਕਚਰ ਆ। ਚਲੋ ਜੀ, ਆਹ ਵਾਲੇ ਆਹ ਜਿਹੜਾ ਵਾ ਨਾ, ਆਹ ਮਿਰਰ, ਇਹ ਮੈਂ ਆਪ ਬਣਾਇਆ ਵਾ। ਤੇ ਮੈਂ ਕੁਛ ਲੱਗਣ ਡਈ ਆ ਏਦਾਂ ਦੀ। ਮੈਂ ਕਿਹਾ ਮੈਂ ਸੋਹਣਾ ਸੋਹਣਾ ਘਰ ਵਿਖਾਉਣਾ ਵਾ ਤੇ ਮੈਂ ਵੀ ਸੋਹਣੀ ਸੋਹਣੀ ਬਣ ਜਾਂਦੀ ਆ। ਚਲੋ ਜੀ, ਇਹਦੇ ਨਾਲ ਹੀ ਆਹ ਰੂਮ ਦੇ ਨਾਲ ਹੀ ਆਹ ਵਾਲਾ ਬੈੱਡਰੂਮ ਆ। ਬੈੱਡਰੂਮ ਤੇ ਵੜਦਿਆਂ ਪਹਿਲੋਂ ਹੁੰਦੀ ਆ ਸੈਟੀ ਤੇ ਨਾਲ ਹੀ ਮੇਰਾ ਡਰੈਸਿੰਗ ਟੇਬਲ ਆ, ਜਿੱਥੇ ਮੈਂ ਅਕਸਰ ਹੀ ਰੈਡੀ ਹੁੰਦੀ ਰਹਿੰਦੀ ਆ। ਤੇ ਇੱਥੇ ਮੇਰਾ ਬਹੁਤ ਸਾਰਾ ਮੇਕਅਪ ਦਾ ਸਮਾਨ ਆ, ਸ਼ੇਅਰ ਕਰ ਦਿੰਨੀ ਆ। ਤੇ ਆ ਲਓ ਜੀ, ਕੁਛ ਆ ਵਾ ਤੇ ਕੁਛ ਰੱਖੇ ਆ ਡਰਾਵਾਂ ਦੇ ਵਿੱਚ। ਲਿਪਸਟਿਕਾਂ ਦਾ ਤਾਂ ਪਤਾ ਹੀ ਕੋਈ ਨਹੀਂ ਵੀ ਕਿੰਨੀਆਂ ਕੁ ਹੋਣਗੀਆਂ। ਇੱਕ ਬਾਕਸ ਆ ਵਾ ਮੇਕਅਪ ਵਾਲਾ। ਲਓ ਜੀ, ਨਾਲ ਹੀ ਪਈ ਆ ਅਲਮੀਰਾ, ਉਹ ਪਈਆਂ ਨੇ ਸੈਟੀਆਂ ਛੋਟੀਆਂ ਬੈਠਣ ਵਾਲੀਆਂ। ਆਹ ਖੜੀ ਆ ਮੈਂ ਤੇ ਆਹ ਮੈਟ ਵਿਛਿਆ ਥੱਲੇ, ਆਹ ਬੈੱਡ ਦੇ ਨਾਲ ਹੀ ਛੋਟਾ ਜਿਹਾ ਇੱਕ ਗੁਰਦੁਆਰਾ ਸਾਹਿਬ ਬਣਾਇਆ ਸੀ ਗੁਟਕਾ ਸਾਹਿਬ ਰੱਖਣ ਵਾਸਤੇ, ਨਾਲ ਲਾਈਆਂ ਨੇ ਫੋਟੋਆਂ। ਉਹ ਗੋਲਕ ਪਈ ਆ ਜਿਹਦੇ ਵਿੱਚ 10-20 ਰੁਪਏ ਪਾਉਂਦੇ ਰਹੀਦਾ ਵਾ। ਆ ਏਸੀ ਲੱਗਿਆ, ਇੱਕ ਆ ਵਿੰਡੋ ਆ।
ਬੈੱਡ ਦੀ ਲੁੱਕ ਕੁਛ ਇਦਾਂ। ਆਹ ਵਿੰਡੋ ਆ ਜਿਹਦੇ ਨਾਲ ਬਾਹਰ ਦਾ ਵਿਊ ਦਿਖਦਾ ਵਾ, ਧੁੰਦਲਾ ਆਉਣ ਡਿਆ ਹੋਣਾ। ਚਲੋ ਜੀ, ਨਿਕਲ ਜਾਂਦੇ ਆ ਬੈੱਡਰੂਮ ਚੋਂ ਬਾਹਰ। ਬੈੱਡਰੂਮ ਚੋਂ ਬਾਹਰ ਨਿਕਲਦਿਆਂ ਹੀ ਆਹ ਪੌੜੀਆਂ ਨੇ ਉੱਪਰ ਨੂੰ ਜਾਂਦੀਆਂ ਮੋਮਟੀ ਵੱਲ ਨੂੰ, ਤੇ ਆਹ ਪੌੜੀਆਂ ਦਾ ਕਾਰਨਰ ਆ। ਇਹ ਲੱਗੀਆਂ ਨੇ ਚੇਅਰਾਂ ਤੇ ਇੱਕ ਮੰਜਾ ਜਿਹੜਾ ਰਾਤ ਨੂੰ ਰੋਜ਼ ਡੱਠਦਾ ਵਾ। ਆਹ ਜੀ ਪ੍ਰੈਸ ਟੇਬਲ, ਉੱਪਰ ਪ੍ਰੈਸ ਪਈ ਮੇਰੀ। ਆਹ ਬਾਬਾ ਜੀ ਦੀ ਫੋਟੋ ਆ। ਕੁਛ ਐਦਾਂ ਦਾ ਲੁੱਕ ਹੁੰਦਾ ਵਾ ਕਿਚਨ ਦੇ ਨਾਲ। ਆਹ ਲੱਗੀ ਆ ਜੀ LED ਛੋਟੀ ਜੀ, ਤੇ ਇਹਦੇ ਅੰਦਰੋਂ ਥਾਣੀ ਡਰਾਇੰਗ ਰੂਮ ਦੇ ਵਿੱਚ ਵੀ ਐਂਟਰ ਹੋ ਜਾਈਦਾ ਵਾ। ਲਓ ਜੀ, ਇਦਾਂ ਵਿਖਾਉਣੀ ਆ ਤੁਹਾਨੂੰ ਮੈਂ ਲੁੱਕ। ਐਦਾਂ ਕਰਕੇ ਲੁੱਕ ਆ ਸਾਡੇ ਡਰਾਇੰਗ ਰੂਮ ਦਾ। ਤੇ ਆ ਪਿਆ ਵਾ ਦੀਵਾਨ ਬੈੱਡ। ਤੇ ਕੁਛ ਚੀਜ਼ਾਂ ਇਦਾਂ ਮੈਂ ਸਜਾ ਕੇ ਰੱਖੀਆਂ ਵਾ। ਤੇ ਮੈਂ ਹਰ ਧਰਮ 'ਚ ਵਿਸ਼ਵਾਸ ਕਰਦੀ ਹਾਂ, ਇਸ ਕਰਕੇ ਮੇਰੇ ਘਰ ਹਰ ਧਰਮ ਦੀ ਫੋਟੋ ਤੁਹਾਨੂੰ ਵੇਖਣ ਨੂੰ ਨਜ਼ਰ ਆਊਗੀ। ਆ ਲਓ ਜੀ ਕਾਨ੍ਹਾ ਕ੍ਰਿਸ਼ਨ ਕਨ੍ਹਈਆ, ਉਹ ਆ ਬਾਬਾ ਜੀ ਦੀ ਫੋਟੋ। ਲਓ ਜੀ, ਉਸ ਵਾਲ ਤੇ ਲੱਗੀ ਆ ਮੇਰੇ ਸਰਦਾਰ ਜੀ ਦੀ ਫੋਟੋ, ਫਰੰਟ 'ਚ ਆਉਂਦੀ ਆ। ਤੇ ਉਹ ਮੇਰੀ ਸੱਸ ਤੇ ਮੈਂ, ਮੰਮੀ ਜੀ ਤੇ ਮੈਂ ਖੜੇ ਆ ਫੋਟੋ ਦੇ ਵਿੱਚ। ਤੇ ਇਹਦੇ ਨਾਲ ਹੀ ਆਪਾਂ ਇੱਥੇ ਬਾਹਰ ਵੀ ਨਿਕਲ ਜਾਈਦਾ ਵਾ। ਜਦੋਂ ਬਾਹਰ ਨਿਕਲੀਏ, ਉਹ ਗੈਲਰੀ ਦੇ ਨਾਲ ਹੀ ਆ ਡੋਰ ਆ, ਡਰਾਇੰਗ ਰੂਮ ਨੂੰ ਦੋ ਡੋਰ ਜਾਂਦੇ ਆ। ਇੱਥੇ ਵੀ ਲੱਗਾ ਵਾ ਸ਼ੀਸ਼ਾ ਤੇ ਇਹ ਵੀ ਯੂਜ਼ ਕਰ ਲਈਦਾ ਵਾ। ਲਓ ਜੀ, ਕੁਛ ਐਦਾਂ ਦਾ ਸੀ ਨਜ਼ਾਰਾ ਸਾਡੇ ਘਰ ਦਾ। ਚਲੋ ਹੁਣ ਚੱਲਦੇ ਆ ਛੱਤ ਵੱਲ ਨੂੰ। ਹੁਣ ਹੀ ਆਪਣੇ ਘਰ ਦਾ ਫਰੰਟ ਵਿਊ ਜੋ ਏਦਾਂ ਹੁੰਦਾ ਵਾ। ਸਾਡਾ ਵਿਹੜਾ ਉੱਤੋਂ ਕੁਛ ਏਦਾਂ ਦਾ ਨਜ਼ਰ ਆਉਂਦਾ ਵਾ। ਸਾਹਮਣੇ ਦਾ ਵਿਊ ਕੁਛ ਏਦਾਂ ਦਾ ਨਜ਼ਰ ਆਉਂਦਾ ਵਾ। ਜਦੋਂ ਪੌੜੀਆਂ ਦੇ ਥੱਲਿਓਂ ਉਤਰਦੇ ਆ ਆਪਾਂ ਥੱਲੇ ਨੂੰ, ਤੇ ਪੂਰੇ ਹਾਲ ਦਾ ਕੁਛ ਏਦਾਂ ਦਾ ਨਜ਼ਾਰਾ ਹੁੰਦਾ।
ਏਦਾਂ ਦਾ ਹੁੰਦਾ। ਆਹ ਵਾਲ ਤੇ ਲੱਗੀਆਂ ਨੇ ਆਹ ਵਾਲੀਆਂ ਪਿਕਚਰਾਂ। ਲਓ ਜੀ, ਜਿੱਥੋਂ ਸ਼ੁਰੂਆਤ ਕੀਤੀ ਉੱਥੇ ਆ ਕੇ ਮੈਂ ਐਂਡ ਕਰਨ ਲੱਗੀ ਹਾਂ ਆਪਣੀ ਵੀਡੀਓ ਦਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।